ਬੁਢਲਾਡਾ ਵਿਖੇ ਜਰਨਲ ਰੈਡੀਮੇਡ ਐਂਡ ਗਾਰਮੈਂਟਸ ਸ਼ੂਅਜ ਐਸੋਸੀਏਸ਼ਨ ਵੱਲੋਂ ਸੀਪਸ ਐਂਡ ਬਾਈਟ ਰੈਸਟੋਰੈਂਟ 'ਚ ਇੱਕ ਮੀਟਿੰਗ ਕੀਤੀ ਗਈ, ਜਿਸ 'ਚ ਸਭ ਦੁਕਾਨਦਾਰਾਂ ਨੇ ਹਿੱਸਾ ਲਿਆ ਅਤੇ ਆ ਰਹੀਆਂ ਮੁਸ਼ਕਲਾਂ ਨੂੰ ਸਭ ਦੇ ਨਾਲ ਸਾਂਝਾ ਕੀਤਾ ਗਿਆ, ਜਿਸ ਤੇ ਪ੍ਰਧਾਨ ਰਜੇਸ਼ ਲੱਕੀ ਨੇ ਕਿਹਾ ਕਿ ਕਿਸੇ ਵੀ ਦੁਕਾਨਦਾਰ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਆਉਂਦੀ ਹੈ ਤਾਂ ਉਹ ਹਰ ਸਮੇਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਅਤੇ ਉਹਨਾਂ ਨੇ ਆਏ ਹੋਏ ਸਮੂਹ ਦੁਕਾਨਦਾਰਾਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਪੁਨੀਤ ਕੁਮਾਰ ਵੱਲੋਂ ਸਟੇਜ ਦੀ ਭੂਮਿਕਾ ਬਾਖੂਬੀ ਨਿਭਾਈ ਗਈ। ਤੁਹਾਨੂੰ ਦੱਸ ਦਈਏ ਕਿ ਐਸੋਸੀਏਸ਼ਨ ਲੋਕ ਭਲਾਈ ਦੇ ਕੰਮ ਵੀ ਕਰਦੀ ਆ ਰਹੀ ਹੈ। ਇਸ ਮੌਕੇ ਪੁਨੀਤ, ਜਗਮੋਹਨ ਜੋਨੀ ਤੇ ਸਮੂਹ ਦੁਕਾਨਦਾਰ ਹਾਜ਼ਰ ਸਨ।
ਮੈਂ ਪ੍ਰਮੋਦ ਕੁਮਾਰ ਗਰਗ, ਪ੍ਰਮੋਦ ਹੋਜਰੀ ਬੁਢਲਾਡਾ ਤੋਂ। ਸਾਡੀ ਰੈਡੀਮੇਡ ਐਸੋਸੀਏਸ਼ਨ ਜਿਹੜੀ ਦੋ ਤਿੰਨ ਸਾਲਾਂ ਤੋਂ ਲਗਾਤਾਰ ਚੱਲਦੀ ਹੈ, ਜਿਹਦੇ ਪ੍ਰਧਾਨ ਜੀ ਲੱਕੀ ਜੀ ਨੇ, ਲੱਕੀ ਜੀ ਗਰਗ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਸਾਰੇ ਦੁਕਾਨਦਾਰਾਂ ਨੂੰ ਜੋੜ ਕੇ ਸਾਰਿਆਂ ਦੇ ਦੁੱਖ ਸੁੱਖ 'ਚ ਖੜਦੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਇਹ ਮੰਨ ਲਓ ਜਿਹੜੀ ਅੱਜ ਡਿਨਰ ਦਾ ਪ੍ਰੋਗਰਾਮ ਰੱਖਿਆ ਹੈ, ਤਾਂ ਇਹਦੇ ਵਿੱਚ ਹਰ ਬੰਦਾ ਵੈਸੇ ਟੈਨਸ਼ਨ 'ਚ ਹੁੰਦਾ ਹੈ, ਇੱਥੇ ਆ ਕੇ ਬਹੁਤ ਟੈਨਸ਼ਨਾਂ ਵੀ ਘੱਟ ਜਾਂਦੀਆਂ ਨੇ। ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਯੂਨੀਅਨ ਦੇ ਹੁੰਦੇ ਰਹਿਣ। ਕੋਈ ਟੈਕਸ ਦਾ ਮਾਮਲਾ ਹੈ, ਕੋਈ ਕਿਸੇ ਪ੍ਰਕਾਰ ਦਾ ਮਾਮਲਾ ਹੈ, ਕਿਸੇ ਦੇ ਸੁੱਖ ਦੁੱਖ ਦੇ ਵਿੱਚ ਇਹ ਜਿਹੜੇ ਆਪਣੇ ਪ੍ਰਧਾਨ ਜੀ ਨੇ ਹਰ ਟਾਈਮ ਚੌਵੀ ਘੰਟੇ ਹਾਜ਼ਰ ਰਹਿੰਦੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਦਾ ਜੀ।
ਸਾਰੇ ਮੈਂਬਰ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੇ ਯੂਨੀਅਨ ਦੇ ਮੈਂਬਰ ਮਤਲਬ ਇੱਥੇ ਪਹੁੰਚਦੇ ਨੇ ਅਤੇ ਯੂਨੀਅਨ ਦੇ ਜਿੰਨੇ ਵੀ ਮੈਂਬਰ ਨੇ ਸਾਡੇ ਭਰਾ ਨੇ, ਅਤੇ ਜਦੋਂ ਵੀ ਇਹਨਾਂ ਨੂੰ ਕੋਈ ਸਾਡੀ ਜ਼ਰੂਰਤ ਹੁੰਦੀ ਹੈ, ਅਸੀਂ ਇੱਥੇ ਇਹਨਾਂ ਦਾ ਹਰੇਕ ਕੰਮ ਵਾਸਤੇ ਇਹਨਾਂ ਦਾ ਨਾਲ ਮੋਢੇ ਨਾਲ ਮੋਢੇ ਲਾ ਕੇ ਖੜ੍ਹਦੇ ਹਾਂ। ਅਤੇ ਜਦੋਂ ਵੀ ਕੋਈ ਜ਼ਰੂਰਤ ਹੈ ਜਾਂ ਹਰ ਸਾਲ ਅਸੀਂ ਦੋ ਤਿੰਨ ਯੂਨੀਅਨ ਮੀਟਿੰਗਾਂ ਕਰਦੇ ਹਾਂ ਅਤੇ ਸਾਰੇ ਮੈਂਬਰ ਪਹੁੰਚਦੇ ਆ ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।